ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਸਾਰੇ ਜਣੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਰਾਮਟੈਕਸ ਪਸ਼ਮੀਨੇ ਦੇ ਵਿੱਚ। ਬਹੁਤ ਪਿਆਰੇ ਕਲਰ ਨੇ, ਬਹੁਤ ਪਿਆਰੇ ਪ੍ਰਿੰਟ ਨੇ। ਜੋ ਵੀ ਤੁਹਾਨੂੰ ਪਸੰਦ ਹੈ ਜੀ ਪ੍ਰਿੰਟ ਤੇ ਭੈਣਾਂ ਨੂੰ ਰਿਕਵੈਸਟ ਹੈ, ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ ਜੀ। ਸੇਮ ਪ੍ਰਿੰਟ ਸੇਮ ਕਲਰ ਦੁਬਾਰਾ ਤੋਂ ਨਹੀਂ ਮਿਲਦਾ, ਹੋ ਸਕਦਾ ਜੀ ਇਹਦੇ ਵਿੱਚ ਫਿਰ ਚੇਂਜਸ ਆ ਜਾਂਦੇ ਨੇ। ਜਿਹੜਾ ਇੱਕ ਵਾਰ ਆ ਗਿਆ ਉਸ ਤੋਂ ਰਿਪੀਟ ਦੇ ਵਿੱਚ ਬਹੁਤ ਮੁਸ਼ਕਲ ਮਿਲਦਾ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਉਹਦੇ ਉੱਪਰ ਆਪਾਂ ਨੇ ਇਹ ਸਾਰੇ ਕਲਰ ਪਾਤੇ ਜੀ ਦੋਏ ਡਿਜ਼ਾਈਨਾਂ ਦੇ। ਇੱਕ ਡਿਜ਼ਾਈਨ ਦੇ ਤਾਂ ਆਪਾਂ ਇਸ ਟਾਈਮ ਅਵੇਲੇਬਲ ਸਾਰੇ ਕਲਰ ਨੇ ਜੀ, ਇੱਕ ਦੇ ਵਿੱਚੋਂ ਦੋ ਕਲਰ ਸਕਿਪ ਨੇ, ਉਹ ਮੈਨੂੰ ਘੱਟ ਵਧੀਆ ਲੱਗੇ। ਬਾਕੀ ਹੋ ਸਕਦਾ ਵੀ ਤੁਹਾਡੀ ਚੋਇਸ ਦੇ ਹੋਣ, ਉਹ ਪਸੰਦ ਹੋਣ ਤੁਹਾਨੂੰ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਉਹਨੂੰ। ਉਹਦੇ ਉੱਪਰ ਨਾ ਸਾਰੇ ਕਲਰ ਪਾਏ ਹੋਏ ਨੇ, ਇਹਦੇ ਵਿੱਚ ਪੰਜ ਪੰਜ ਕਲਰ ਆਏ ਹੋਏ ਤੇ ਇਸ ਟਾਈਮ ਇੱਕ ਡਿਜ਼ਾਈਨ ਦੇ ਵਿੱਚ ਮੇਰੇ ਕੋਲੇ ਤਿੰਨ ਕਲਰ ਨੇ ਜੀ ਤੇ ਇੱਕ ਦੇ ਵਿੱਚ ਪੰਜ ਨੇ। ਉੱਥੋਂ ਤੁਸੀਂ ਇੰਸਟਾ ਤੋਂ ਦੇਖ ਸਕਦੇ ਹੋ ਜੇ ਤੁਹਾਨੂੰ ਕੋਈ ਉਹਨਾਂ ਚੋਂ ਕਲਰ ਪਸੰਦ ਆਉਂਦਾ। ਇੱਕ ਡਿਜ਼ਾਈਨ ਦੇ ਦੋ ਕਲਰ ਸਕਿਪ ਨੇ, ਬਾਕੀ ਸਾਰੇ ਆਪਣੇ ਕੋਲ ਅਵੇਲੇਬਲ ਨੇ ਜੀ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਉੱਥੇ ਤੁਸੀਂ ਆਪਾਂ ਬਲੌਗ ਵਾਲੀ ਵੀਡੀਓ ਜਿਹੜੀ ਸ਼ਾਮ ਨੂੰ ਪਾਉਂਦੇ ਹੁੰਦੇ ਆ, ਜਿਹੜਾ ਬਲੌਗ ਆਪਾਂ ਸ਼ਾਮ ਨੂੰ ਅਪਲੋਡ ਕਰਦੇ ਹਾਂ ਜੀ, ਸੂਟਾਂ ਵਾਲੀ ਵੀਡੀਓ ਸਵੇਰੇ ਅਪਲੋਡ ਕਰਦੇ ਹਾਂ। ਪਲੀਜ਼ ਸਾਰਿਆਂ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਦੋਨੇ ਚੈਨਲਾਂ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਆਪਣੀ ਵੀਡੀਓ ਜ਼ਿਆਦਾ ਲੰਬੀ ਨਹੀਂ ਹੁੰਦੀ, ਸਿਰਫ ਦਸ ਮਿੰਟ ਦੀ ਵੀਡੀਓ ਹੁੰਦੀ ਹੈ, ਦਸ ਕੁ ਦੀ ਸਵੇਰੇ ਵਾਲੀ ਹੁੰਦੀ ਹੈ, ਦਸ ਕੁ ਦੀ ਸ਼ਾਮ ਵਾਲੀ ਹੁੰਦੀ ਹੈ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਹੜੀ ਵੀ ਮੇਰੀ ਭੈਣ ਨੂੰ ਇਹ ਕਲਰ ਪ੍ਰਿੰਟ ਪਸੰਦ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਆਪਣਾ ਬੁੱਕ ਕਰ ਸਕਦੇ ਹੋ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਡਿਜ਼ਾਈਨ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਦਾ। ਇਹ ਵਾਈਨ ਕਲਰ ਹੈ, ਗੂੜਾ ਵਾਈਨ ਨਹੀਂ ਹੈਗਾ, ਫੋਨ ਦੇ ਵਿੱਚ ਸੇਮ ਦਿਖ ਰਿਹਾ ਜਿਵੇਂ ਦਾ ਕਲਰ ਹੈਗਾ। ਇਹ ਹੈਗਾ ਜੀ ਰਾਮਟੈਕਸ ਦਾ ਪਸ਼ਮੀਨਾ, ਰਾਮਟੈਕਸ ਦੇ ਪਸ਼ਮੀਨੇ ਦੀ ਹੀ ਤੁਹਾਨੂੰ ਸਲਵਾਰ ਮਿਲੂਗੀ, ਰਾਮਟੈਕਸ ਦੇ ਪਸ਼ਮੀਨੇ ਦੀ ਹੀ ਤੁਹਾਨੂੰ ਸ਼ਰਟ ਮਿਲੂਗੀ ਜੀ। ਦੇਖੋ ਜੀ, ਇਹ ਪ੍ਰਿੰਟ ਹੈਗਾ ਇਸ ਤਰ੍ਹਾਂ ਦਾ, ਬਹੁਤ ਪਿਆਰੇ ਪ੍ਰਿੰਟ ਬਣੇ ਹੋਏ ਨੇ ਇਹ। ਜੇ ਤੁਹਾਨੂੰ ਪਸੰਦ ਹੈ, ਕੋਈ ਇਹਤੇ ਬੁਰ ਨਹੀਂ ਆਉਣਾ, ਵਧੀਆ ਬ੍ਰਾਂਡ ਦਾ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਨੇ ਜੀ ਇਹ। ਦੇਖੋ ਜੀ, ਪ੍ਰਿੰਟ ਕਿੰਨਾ ਸੋਹਣਾ ਲੱਗਦਾ ਇਹਦਾ ਇਸ ਤਰ੍ਹਾਂ ਦਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਰਾਮਟੈਕਸ ਦਾ ਪਸ਼ਮੀਨਾ ਮਿਲੂਗਾ ਤੁਹਾਨੂੰ, ਸਟੈਂਪ ਲੱਗੀ ਹੋਈ ਹੈ ਜੀ। ਦੇਖੋ, ਇਹਦੇ ਨਾਲ ਸੇਮ ਰਾਮਟੈਕਸ ਦੇ ਪਸ਼ਮੀਨੇ ਦੀ ਹੀ ਤੁਹਾਨੂੰ ਸਲਵਾਰ ਮਿਲੂਗੀ ਜੀ। ਦੇਖੋ, ਇਹ ਉਹ ਮੋਟਾ ਜਿਹਾ ਮੋਟਾ ਜਿਹਾ ਪਸ਼ਮੀਨਾ ਨਹੀਂ ਹੈਗਾ, ਬਿਲਕੁਲ ਲਾਈਟ weight ਹੈ। ਜਿੰਨਾ ਵੀ ਦੇਖੋ ਲਾਈਟ weight ਚੀਜ਼ ਹੋਊਗੀ ਜੀ, ਉਨੀ ਵਧੀਆ ਹੋਊਗੀ। ਦੇਖੋ ਜੀ, ਇਹਦੇ ਵਿੱਚ ਕਲਰ ਦਿਖਾ ਦਿੰਦੇ ਆਪਾਂ ਤੁਹਾਨੂੰ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਾ ਮਿਲ ਜਾਣਗੇ, ਚੌਥਾ ਕਲਰ ਇੱਕ ਮੇਰਾ ਖਿਆਲ ਇਹਦੇ ਵਿੱਚ ਬਲੈਕ ਹੈ। ਤੇ ਬਾਕੀ ਤੁਸੀਂ ਇੰਸਟਾ ਤੋਂ ਚੈੱਕ ਕਰ ਲਓ, ਉੱਥੇ ਆਪਣੇ ਸਾਰੇ ਪਾਏ ਹੋਏ ਨੇ। ਇਹ ਹੈਗਾ ਜੀ ਜਾਮਨੀ ਪਰਪਲ ਕਲਰ ਹੈ। ਦੇਖੋ, ਇਸ ਤਰ੍ਹਾਂ ਦਾ ਇਹਦੇ ਨਾਲ ਵੀ ਇਸ ਤਰ੍ਹਾਂ ਪਸ਼ਮੀਨੇ ਦੀ ਰੱਖੀ ਹੈ ਸਲਵਾਰ। ਪ੍ਰਿੰਟਡ ਸੂਟ ਨੇ ਜਿਹੜੇ ਬਹੁਤ ਵਧੀਆ ਨੇ, ਕੋਈ ਇਹ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ ਨਾ। ਲਾਈਨਿੰਗ ਦੇ ਨਾਲ ਜਦੋਂ ਆਪਾਂ ਫੁੱਲ ਸੂਟ ਤੇ ਲਾਈਨਿੰਗ ਲੱਗਦੀ ਹੈ ਜੀ, ਤਾਂ ਉਹਦੀ ਸਿਲਾਈ ਚੱਕ ਹੀ ਲੈ ਜਾਂਦੀ ਹੈ ਕੰਮ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਰਾਮਟੈਕਸ ਦਾ ਪਸ਼ਮੀਨਾ, ਕੋਈ ਵੀ ਬੁਰ ਨਹੀਂ ਆਉਂਦਾ ਇਹ ਤੇ। ਜਿਹੜਾ ਰਾਮਟੈਕਸ ਦਾ ਪਸ਼ਮੀਨਾ ਹੋਊਗਾ ਜੀ, ਜਿਵੇਂ ਮੇਰੇ ਕੋਲ ਉਹ ਲਾਈਟ ਸਕਾਈ ਜਾਂ ਪੀ ਕਢਾਈ ਵਾਲਾ ਸੂਟ ਹੈਗਾ, ਉਹਨੂੰ ਮੈਂ ਇੱਕ ਦੋ ਵਾਰ ਰਾਤ ਨੂੰ ਵੀ ਪਾ ਕੇ ਪੈ ਗਈ, ਪਰ ਉਹ 'ਤੇ ਕੋਈ ਬੁਰ ਨਹੀਂ ਆਇਆ। ਦੇਖੋ, ਇਹ ਵੀ ਉਹੀ ਸੇਮ ਫੈਬਰਿਕ ਹੈ, ਲੱਗਦਾ ਨਹੀਂ ਵੀ ਇਹ ਤੇ ਬੁਰ ਆਊਗਾ। ਬਾਕੀ ਸਾਨੂੰ ਕਹਿ ਕੇ ਦਿੱਤਾ ਹੈ ਨਾ ਸ਼ੌਪ ਵਾਲਿਆਂ ਨੇ ਵੀ ਗਾਰੰਟੀ ਹੈ ਰਾਮਟੈਕਸ ਦਾ ਪਸ਼ਮੀਨਾ। ਰਾਮਟੈਕਸ ਬ੍ਰਾਂਡ ਆਪਾਂ ਗਰਮੀ 'ਚ ਵੀ ਵਰਤਦੇ ਹਾਂ ਜੀ, ਉਹ ਤਾਂ ਪਤਾ ਹੀ ਹੈ ਨਾ। ਇਹਦੇ ਵਿੱਚ ਇਹ ਹੋ ਗਿਆ ਜੀ, ਇੱਕ ਸੇਮ ਕਲਰ ਦਿਖ ਰਿਹਾ, ਇਹ ਹੈਗਾ ਨਾਭੀ ਮਹਿਰੂਨ ਕਲਰ ਜਿਹਾ ਜਿਹੜਾ ਇਹ ਵਾਲਾ। ਇਹ ਹੈਗਾ ਲਾਈਟ, ਇਹ ਥੋੜਾ ਜਿਹਾ ਡਾਰਕ ਪਰਪਲ ਹੈ, ਜਾਮਣੀ ਜੀ ਟੋਨ ਤੇ ਆ ਗਿਆ। ਤੇ ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਬਲੂ ਕਲਰ, ਨੇਵੀ ਬਲੂ ਜਾਂ ਥੋੜਾ ਜਿਹਾ ਮੋਰ ਪੰਖੀ ਜੀ ਟੋਨ ਤੇ। ਕਲਰ ਚਾਰਟ ਬਹੁਤ ਪਿਆਰੇ ਨੇ ਇਹਦੇ। ਦੇਖੋ ਜੀ, ਇਹਦੇ ਨਾਲ ਸੇਮ ਕਲਰ ਦਿਖ ਰਹੇ ਨੇ ਫੋਨ ਦੇ ਵਿੱਚ। ਇਹਦੇ ਵਿੱਚ ਪੰਜ ਡਿਜ਼ਾਈਨ ਸੀ, ਕਲਰ ਸੀਗੇ, ਇਹ ਆਪਣੇ ਕੋਲ ਤਿੰਨ ਅਵੇਲੇਬਲ ਨੇ ਜੀ। ਇੱਕ ਚੌਥਾ ਇਹਦੇ ਵਿੱਚ ਬਲੈਕ ਹੈ, ਇੱਕ ਤੁਸੀਂ ਹੋਰ ਹੈ, ਉਹ ਮੇਰੇ ਧਿਆਨ 'ਚ ਨਹੀਂ ਹੈਗਾ ਹੁਣ। ਇੰਸਟਾ ਤੇ ਆਪਾਂ ਸਾਰੇ ਸੂਟ ਪਾਏ ਹੋਏ ਨੇ, ਉੱਥੋਂ ਤੁਸੀਂ ਦੇਖ ਕੇ ਜੇ ਉਹਨਾਂ 'ਚੋਂ ਕਲਰ ਬੁੱਕ ਕਰਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹੀ ਪਸੰਦ ਨੇ ਇਹਨਾਂ 'ਚੋਂ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਇਹਨਾਂ ਦਾ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਏ। ਪਿਓਰ ਵਾਲਾ ਪਸ਼ਮੀਨਾ ਹੈਗਾ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੈਗੇ। ਦੇਖੋ ਜੀ, ਤਿੰਨ ਕਲਰ ਹੋ ਗਏ ਇਹ। ਤੁਸੀਂ ਸੂਟ ਨਾ ਬੇਚਿੰਤ ਹੋ ਕੇ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦਾ ਹੈਗਾ ਜੀ ਪ੍ਰਾਈਜ਼। ਆਪਾਂ ਇਹ ਚੀਜ਼ ਨਹੀਂ ਦੇਖਦੇ, ਮਾੜੀ ਚੀਜ਼ ਨਹੀਂ ਦੇਵਾਂਗੇ ਜੀ। ਸੌ ਦੋ ਸੌ ਨਾਲ ਕੋਈ ਫਰਕ ਨਹੀਂ ਪੈਂਦਾ ਹਨਾ। ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਨੇ, ਮਹਿੰਗੇ ਨੇ ਜੀ, ਆਏ ਨੇ। ਜਿਹੜੀ ਚੀਜ਼ ਵਧੀਆ ਹੋਊਗੀ ਜੀ, ਉਹਦਾ ਵਧੀਆ ਹੀ ਰੇਟ ਹੋਊਗਾ। ਉਹ ਕਹਿੰਦੇ ਹੁੰਦੇ ਨੇ ਜਿੰਨਾ ਆਪਾਂ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ, ਤੇ ਜਿਹੜੀ ਚੀਜ਼ ਘਟੀਆ ਹੋਊਗੀ ਉਨਾ ਹੀ ਉਹਦਾ ਰੇਟ ਹੋਊਗਾ। ਚਲੋ ਜੀ, ਦੂਸਰਾ ਡਿਜ਼ਾਈਨ ਦਿਖਾਉਂਦੇ ਆਪਾਂ ਤੁਹਾਨੂੰ। ਇਹਦਾ ਜਮੀ ਵੀ ਛੱਡਣ ਵਾਲਾ ਨਹੀਂ ਹੈਗਾ, ਬਹੁਤ ਪਿਆਰਾ ਕਲਰ ਹੈ ਇਹ। ਦੇਖੋ ਜੀ, ਮੈਂ ਨਾ ਖੁਦ ਆਪ ਸਰਦੀ ਵਾਲੇ ਇੰਨੇ ਸੂਟ ਸੇਲ ਕਰਤੇ, ਮੇਰੇ ਕੋਲ ਮੋਟਾ ਸੂਟ ਇੱਕੋ ਹੀ ਹੈ ਸਿਰਫ ਘਰੇ ਪਾਉਣ ਨੂੰ, ਜਿਹੜੇ ਦੋ ਤਿੰਨ ਚਾਰ ਸਾਲ ਹੋ ਗਏ ਅਲਪਾਈਨ ਦੇ ਬਣਾਏ ਹੋਏ ਨੇ, ਉਹ ਪਾਈ ਜਾਂਦੇ ਆ, ਤੇ ਆਉਣ ਜਾਣ ਲਈ ਬਸ ਉਹ ਇੱਕੋ ਹੀ ਮੋਟਾ ਹੀ ਹੈ, ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਮਸਟਰਡ, ਬਿਲਕੁਲ ਲਾਈਟ weight digital print ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਵੀ ਰਾਮਟੈਕਸ ਦੀ ਬ੍ਰਾਂਡ ਹੈ, ਰਾਮਟੈਕਸ ਦੀ। ਇਹਦੇ ਨਾਲ ਤੁਹਾਨੂੰ ਸਲਵਾਰ ਦੀ ਫੈਬਰਿਕ ਮਿਲੂਗੀ, ਪਿਓਰ ਪਸ਼ਮੀਨਾ, ਪਸ਼ਮੀਨੇ ਦੀ ਸਲਵਾਰ ਹੈ ਜੀ, ਪਸ਼ਮੀਨੇ ਦੀ ਤੁਹਾਨੂੰ ਸ਼ਰਟ ਮਿਲੂਗੀ। ਇਦਾਂ ਜਦੋਂ ਹੁਣ ਫੋਨ ਦੇ ਵਿੱਚ ਤੁਹਾਨੂੰ ਆਇਆ ਵੀ ਪਤਾ ਨਹੀਂ ਖਾਓ ਨਾ ਹੋਵੇ, ਹੱਥ 'ਚ ਦੇਖ ਕੇ ਫੜ ਕੇ ਤਾਂ ਬਹੁਤ ਪਿਆਰੇ ਲੱਗਦੇ ਨੇ, ਇੰਝ ਕਰਦਾ ਵੀ ਸਾਰੀ ਸਿਲਾਈ ਕਰ ਲਈ। ਇਹਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ। ਇਹਦਾ ਵੀ ਪੰਦਰਾਂ ਸੌ ਪ੍ਰਾਈਜ਼ ਰਹੂਗਾ ਜੀ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੋਣਗੇ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ। ਦੇਖੋ, ਸਾਰੇ ਇੱਕ ਤੋਂ ਇੱਕ ਕਲਰ ਨੇ ਜਿਹੜੇ ਅੱਜ ਬਹੁਤ ਪਿਆਰੇ ਕਲਰ ਨੇ। ਦੇਖੋ ਜੀ, ਦੇਖੋ ਜੀ, ਕਲਰ ਬਹੁਤ ਪਿਆਰੇ ਨੇ। ਦੋ ਕਲਰ ਆ ਗਏ ਜੀ। ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਫਰੋਜੀ ਕਲਰ। ਇਹ ਤਾਂ ਮੇਰਾ ਖਿਆਲ ਬੁੱਕ ਵੀ ਹੋ ਗਿਆ। ਜੇ ਭੈਣਾਂ ਨੇ ਫਰੋਜੀ ਕਲਰ ਲੈਣਾ ਜੀ, ਪਲੀਜ਼ ਵੀਡੀਓ ਦੇਖਣ ਸਾਰ ਜਲਦੀ ਜਲਦੀ ਆਰਡਰ ਕਰ ਲਓ। ਇਹ ਸੂਟ ਆਪਣਾ ਬੁੱਕ ਹੋ ਗਿਆ। ਇਹ WhatsApp ਤੇ ਸਟੇਟਸ ਲਾਏ ਸੀ ਜੀ, ਉਹਨਾਂ ਤੋਂ ਹੀ ਬੁੱਕ ਹੋ ਗਿਆ ਇਹ। ਦੇਖੋ ਜੀ, ਤਿੰਨ ਕਲਰ ਆ ਗਏ। ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ ਮਹਿਰੂਨ ਕਲਰ। ਦੇਖੋ, ਮਹਿਰੂਨ ਕਲਰ ਵੀ ਬਹੁਤ ਪਿਆਰਾ ਕਲਰ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਸਾਰਿਆਂ ਦੇ ਪ੍ਰਿੰਟ ਸੇਮ ਰਹਿਣਗੇ, ਇਹਨਾਂ ਦੇ ਕਲਰ ਬਦਲ ਗਏ ਜੀ। ਕਲਰਾਂ ਨਾਲ ਹੀ ਸੂਟਾਂ ਦੀ ਕਿੰਨੀ ਸੋਹਣੀ ਡਿਜ਼ਾਈਨਿੰਗ, ਉਹ ਕਿੰਨੇ ਸੋਹਣੇ ਲੱਗਦੇ ਨੇ, ਪਿਆਰੇ ਪਿਆਰੇ ਸੂਟ ਲੱਗਦੇ ਨੇ ਇਹ। ਚਾਰ ਕਲਰ ਆ ਗਏ ਜੀ। ਪੰਜਵਾਂ ਕਲਰ ਆ ਗਿਆ ਜੀ ਇਹਦੇ ਵਿੱਚ ਰਸਟ ਕਲਰ। ਇਹਦੀ ਬਹੁਤ ਜ਼ਿਆਦਾ ਡਿਮਾਂਡ ਹੋਈ ਪਈ ਹੈ। ਜਿਹੜੇ ਮੈਂ ਪਰਸੋਂ ਵੀਡੀਓ ਪਾਈ ਤੀ ਰਸਟ, ਉਹ ਵੀ ਰਸਟ ਦੀ ਥੋੜੀ ਜਿਹੀ ਪਤਾ ਨਹੀਂ ਬਹੁਤ ਜ਼ਿਆਦਾ ਪਿਆਰਾ ਕਲਰ ਹੈ ਇਹ। ਰਸਟ ਦੀ ਡਿਮਾਂਡ ਹਰ ਇੱਕ ਫੈਬਰਿਕ ਤੇ ਕਿਸੇ ਵੀ ਮਰਜ਼ੀ ਤੇ ਅਸੀਂ ਵੀਡੀਓ ਪਾ ਦਈਏ, ਰਸਟ ਦੀ ਡਿਮਾਂਡ ਜ਼ਿਆਦਾ ਹੋਈ ਪਈ ਹੈ। ਦੇਖੋ ਜੀ, ਇਹ ਹੈਗਾ ਜੀ ਰਸਟ ਕਲਰ। ਪੰਜ ਕਲਰ ਆ ਗਏ ਜੀ ਇਹਦੇ ਵਿੱਚ, ਤਿੰਨ ਕਲਰ ਉਸ ਡਿਜ਼ਾਈਨ ਦੇ ਵਿੱਚ ਆ ਗਏ, ਪੰਜ ਇਹਦੇ ਵਿੱਚ ਆ ਗਏ। ਮੈਨੂੰ ਜ਼ਿਆਦਾਤਰ ਇਹੀ ਡਿਜ਼ਾਈਨ ਵਧੀਆ ਲੱਗਿਆ, ਬਾਕੀ ਜੇ ਤੁਸੀਂ ਉਸ ਉਹਦੇ ਵਿੱਚੋਂ ਲੈਣੇ ਨੇ ਉਹ ਵੀ ਲੈ ਸਕਦੇ ਹੋ। ਦੇਖੋ, ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਮੇਰੀਆਂ ਭੈਣਾਂ ਫਟਾਫਟ ਸਕਰੀਨਸ਼ਾਟ ਲਓ ਤੇ ਸੂਟ ਬੁੱਕ ਕਰੋ। ਬਹੁਤ ਪਿਆਰੇ ਸੂਟ ਨੇ। ਦੇਖੋ ਜੀ, ਮੈਂ ਤੁਹਾਨੂੰ ਕਲਰ ਇੱਕ ਵਾਰ ਤੁਸੀਂ ਫੇਰ ਚੈੱਕ ਕਰ ਲਓ। ਆਪਾਂ ਆਰਾਮ ਨਾਲ ਵੀਡੀਓ ਬਣਾਵਾਂਗੇ, ਤੁਸੀਂ ਆਰਾਮ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਛੱਡਣ ਵਾਲਾ ਨਹੀਂ, ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਸੂਟ ਬੁੱਕ ਕਰੋਗੇ ਆਪਾਂ ਉਵੇਂ ਦਾ ਸੂਟ ਤੁਹਾਨੂੰ ਜ਼ਰੂਰ ਦੇਵਾਂਗੇ। ਅੱਠ ਕਲਰ ਆ ਗਏ ਜੀ, ਦੋ ਡਿਜ਼ਾਈਨ ਆ ਗਏ ਇਹਨਾਂ ਦੇ ਵਿੱਚ। ਮਸਟਰਡ ਕਲਰ ਵੀ ਬਹੁਤ ਪਿਆਰਾ। ਮੇਰੇ ਕੋਲ ਸੂਟ ਮਸਟਰਡ ਹੋ ਹੀ ਜ਼ਿਆਦੇ ਪਏ ਨੇ, ਕੀ ਕਰੀਏ, ਮੈਨੂੰ ਸੋਹਣੇ ਜ਼ਿਆਦਾ ਇਹੀ ਲੱਗ ਰਿਹਾ। ਲਓ ਜੀ ਸਕਰੀਨਸ਼ਾਟ, ਸਾਰੇ ਕਲਰ ਲਾਉਂਦੇ ਆਪਾਂ, ਜੋ ਵੀ ਤੁਹਾਨੂੰ ਪਸੰਦ ਹੈ ਚੱਕੋ ਜੀ। ਦੇਖੋ ਜੀ, ਜਿਹੜੀਆਂ ਤਾਂ ਮੇਰੀਆਂ ਭੈਣਾਂ ਨੂੰ ਸਟੇਟਸ ਤੇ ਪਸੰਦ ਆ ਜਾਂਦੇ ਨੇ ਹਨਾ, ਵਧੀਆ, ਉਹਨਾਂ ਨੂੰ ਪਤਾ ਵੀ ਜਿਹੜੇ ਆਪਣੇ ਕੋਲ ਆਰਡਰ ਚੱਲਦੇ ਨੇ ਉਹ ਤਾਂ ਸਟੇਟਸ ਤੇ ਬੁੱਕ ਕਰ ਲੈਂਦੇ ਨੇ। ਜਿਹੜੇ ਮੇਰੇ ਨਵੇਂ ਨਵੀਆਂ ਭੈਣਾਂ ਨੇ ਜੀ, ਉਹਨਾਂ ਨੂੰ ਐ ਹੁੰਦਾ ਵੀ ਜੇ ਵੀਡੀਓ ਪਾਉਣਗੇ ਫਿਰ ਆਪਾਂ ਉਹਦੇ ਵਿੱਚ ਚੰਗੀ ਤਰ੍ਹਾਂ ਦੇਖਾਂਗੇ। ਵੀਡੀਓ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਖੋਲ ਕੇ ਸੂਟ ਦਿਖਾਓ ਜੀ, ਸੇਮ ਕਲਰ ਆਊਗਾ। ਤੇ ਫੋਟੋਆਂ ਥੋੜਾ ਜਿਹਾ ਕਈ ਵਾਰ ਕੋਈ ਆਈਫੋਨ ਤੇ ਆ ਜਾਂਦੀ ਹੈ, ਤਾਂ ਕਰਕੇ ਇੱਧਰ ਉਹ ਉੱਨੀ ਇੱਕੀ ਹੋ ਜਾਂਦੀ ਹੈ। ਜਿਹੜੇ ਅੱਜ ਵਾਲੇ ਵੀਡੀਓ ਦੇ ਵਿੱਚ ਨੇ ਸੇਮ ਕਲਰ ਨੇ ਜੀ, ਕੋਈ ਵੀ ਫਰਕ ਨਹੀਂ ਹੋਊਗਾ, ਉੱਨੀ ਇੱਕੀ ਦਾ ਵੀ ਫਰਕ ਨਹੀਂ ਹੋਊਗਾ, ਸੇਮ ਕਲਰ ਨੇ। ਤੇ ਇਸ ਤੋਂ ਬਾਅਦ ਤਿੰਨ ਕਲਰ ਆ ਗਏ ਜੀ ਇਹ ਵਾਲੇ। ਲਓ ਜੀ ਸਕਰੀਨਸ਼ਾਟ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਪਿਆਰੇ ਕਲਰ ਨੇ, ਮੈਨੂੰ ਤਾਂ ਬਾਹਲੇ ਵਧੀਆ ਲੱਗੇ ਜੀ ਡਿਜ਼ਾਈਨ। ਚਲੋ ਜੀ, ਮੈਂ ਤੁਹਾਨੂੰ ਅੱਠ ਨੌ ਸੂਟ ਦਿਖਾ ਦਿੱਤੇ ਨੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਸੂਟਾਂ ਦੇ ਪ੍ਰਿੰਟਾਂ ਦੀ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਬੁੱਕ ਕਰੋ।
ਫਿਰ ਸੇਮ ਕਲਰ ਸੇਮ ਡਿਜ਼ਾਈਨ ਨਹੀਂ ਮਿਲਦਾ ਜੀ। ਤੇ ਬਾਕੀ ਹੁਣ ਪਸ਼ਮੀਨੇ ਦਾ ਥੋੜਾ ਜਿਹਾ ਟਾਈਮ ਹੀ ਹੋਣੀ ਹੈ, ਦੋ ਢਾਈ ਮਹੀਨੇ। ਜੇ ਆਪਾਂ ਮਹੀਨਾ ਲੇਟ ਕਰਾਂਗੇ ਜੀ, ਦਸ ਪੰਦਰਾਂ ਦਿਨ ਅਸੀਂ ਪਾਰਸਲ ਕਰਦੇ ਪਹੁੰਚਦੇ ਲੱਗ ਜਾਂਦਾ ਸਾਨੂੰ, ਪੰਜ ਚਾਰ ਦਿਨ ਅਸੀਂ ਲੇਟ ਹੋ ਜਾਂਦੇ ਹਾਂ ਜੀ। ਪੰਜ ਚਾਰ ਦਿਨਾਂ ਦੇ ਇੱਕ ਪਿੰਡ ਦਾ ਪਾਰਸਲ ਹੈ ਜਿਹੜਾ, ਉਹ ਤਿੰਨ ਚਾਰ ਦਿਨ ਲੇਟ ਹੋ ਜਾਂਦਾ, ਤੇ ਉਦੋਂ ਤੱਕ ਠੰਡ ਲੰਘ ਜੂਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰੋ ਜੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।